ਡੇਟਾ ਸਾਹਿਬ ਸਾਨੂੰ ਤੇ ਪਤਾ ਨਹੀਂ ਕਿ ਇਸ ਟਾਈਮ ਆਏ ਨੇ ਵੀ ਇਹਨਾਂ ਨੂੰ ਤੁਹਾਨੂੰ ਪਤਾ ਲੱਗਾ ਵੀ ਰਾਤ ਆਏ ਨੇ ਆਏ ਨੇ ਗੇਟ ਟੱਪ ਕੇ ਘਾਹ ਤੇ ਗੇਟ ਟੱਪ ਕੇ ਆਏ ਨੇ ਇਹ ਵੀ ਗੈਰ ਕਾਨੂੰਨੀ ਹੈ ਗੇਟ ਟੱਪਣਾ ਵੀ ਪਹਿਲੇ ਪੰਜਾਬ ਪੁਲਿਸ ਬੈਠੀ ਰਹੀ ਹੈ ਸਾਡੇ ਕੋਲ ਤੋਂ ਫੋਨ ਗਿਆ ਸੀ ਅਸੀਂ ਪਹੁੰਚੀਆਂ ਤੁਹਾਡੇ ਅੱਗੇ ਅੱਗੇ ਤੇ ਕੋਈ ਇਹਨਾਂ ਨੇ ਬਾੜ ਪੀੜਤਾ ਵਾਸਤੇ ਬਿਆਨ ਦਿੱਤਾ ਜੀ ਬਿਆਨ ਇਹ ਦਿੱਤਾ ਜੀ ਸਰਕਾਰ ਕੁਝ ਬੋਲ ਨਹੀਂ ਰਹੀ ਬਾੜ ਪੀੜਤਾ ਵਾਸਤੇ ਨਾ ਸੈਂਟਰ ਸਰਕਾਰ ਬੋਲ ਰਹੀ ਹੈ ਨਾ ਪੰਜਾਬ ਸਰਕਾਰ ਕੋ ਉਸ ਬਿਆਨ ਦੇ ਵਿਆਹ ਤੇ ਇਹਨਾਂ ਨੂੰ ਹੁਣ ਪੰਜਾਬ ਪੁਲਿਸ ਚੱਕਣ ਆਈ ਜਾਂਚ ਹੋਣੀ ਚਾਹੀਦੀ ਹੈ ਜੀ ਮਾਮਲਾ ਗਲਤੀ ਹੈ ਜੀ ਹੁਣ ਜੇ ਕੋਈ ਸਰਕਾਰ ਦਾ ਜਾਂ ਨਮਾਇੰਦਾ ਜਾਂ ਕੋਈ ਆਮ ਨਮਾਇੰਦਾ ਕੋਈ ਵੀ ਬਾਤ ਚੁੱਕਦਾ ਤੇ ਉਹਨੂੰ ਚੁੱਕ ਕੇ ਪੰਜਾਬ ਪੁਲਿਸ ਯਾ ਹਰਿਆਣਾ ਪੁਲਿਸ ਯਾ ਸੈਂਟਰ ਗਵਰਨਮੈਂਟ ਪੁਲਿਸ ਉਹਨੂੰ ਚੁੱਕਣ ਭੇਜ ਦੇ ਇੱਕ ਮੋਜੀਚ ਬੰਦਾ ਉਹਨੇ ਕਿਹੜਾ ਗਲਤ ਬਿਆਨ ਦਿੱਤਾ ਇੱਕ ਇਹ ਕਹਿਆ ਜੀ ਬਾੜ ਪੀਟਤਾ ਦੀ ਸੁਣੀ ਜਾਏ ਡੇਟਾ ਸਾਹਿਬ ਸਾਨੂੰ ਤੇ ਪਤਾ ਨਹੀਂ ਕਿ ਕਦੋਂ ਟਾਈਮ ਆਏ ਨੇ ਵੀ ਇਹਨਾਂ ਸਾਨੂੰ ਪਤਾ ਲੱਗਾ ਹੈ ਵੀ ਰਾਤ ਆਏ ਨੇ ਆਏ ਨੇ ਗੇਟ ਟੱਪ ਗਏ ਲੇ ਗਿਆ ਕਿਸੇ ਨੂੰ ਆਪਣੇ ਨਾਲ ਆਪਣੇ ਸਾਥ ਲੈ ਗਏ ਕਿਸੇ ਨੂੰ ਨਹੀਂ ਨਾਲ ਤੇ ਜੇ ਕਿਸੇ ਨੂੰ ਨਹੀਂ ਲਗਾਇਆ ਤੇ ਪੂਰਾ ਸਾਨੂੰ ਕਨਫਰਮ ਨਹੀਂ ਆਏਗਾ ਬਾਕੀ ਇਹ ਭਾਈ ਹੁਣ ਰਾਤ ਗੇਟ ਟੱਪ ਕੇ ਆਏ ਨੇ ਇਹ ਵੀ ਗੈਰ ਕਾਨੂੰਨੀ ਗੇਟ ਟਪਣਾ ਵੀ ਹੈ ਲੋ ਕਿਹਦੇ ਜਵਾਨ تھے ਹਾਂਜੀ ਕਿੰਨੇ ਜਵਾਨ ਤੇ ਇਹਦੇ ਸਾਨੂੰ ਪਤਾ ਨਹੀਂ ਹੈ ਪੂਰਾ ਕਨਫਰਮ ਨਹੀਂ ਆਏਗਾ ਇਹ ਗਾਡੀ ਸਰਪੰਚ ਯਾ ਰਿਸ਼ਤੇਦਾਰ ਹੈ ਜੋ ਪੰਜਾਬ ਕੇ ਐਮਐਲਏ ਆ ਆਮ ਆਦਮੀ ਪਾਰਟੀ ਕੇ ਜਿੰਕੋ ਨੂੰ ਹੈ ਹਾਂਜੀ ਰਿਸ਼ਤੇਦਾਰ ਨੇ ਜੀ ਉਹ ਤੂੰ ਰਿਸ਼ਤੇਦਾਰ ਹੈ ਹਨਾ ਚਾਹਾਂਗੇ ਪੰਜਾਬ ਕੇ ਕੋਣ ਐਮਐਲਏ ਹੈ ਆਮ ਆਦਮੀ ਪਾਰਟੀ ਕੇ ਜੀ ਜਰਮੀਖ ਸਿੰਘ ਐਮਐਲਏ ਆ ਜੀ ਪਠਾਨ ਮਾਜਰੇ ਵਾਲਾ ਜੀ ਤੇ ਇਹਨਾਂ ਦਾ ਕੋਈ ਬਿਆਨ ਵੀ ਨਹੀਂ ਤੋਂ ਵਿਵਾਦ ਕੀ ਕੀ ਕਹਤਾਨਾ ਚਾਹਿੰਗੇ ਕੋਈ ਇਹਨਾਂ ਫਲੱਡ ਦੇ ਪਿਆਰੇ ਬਿਆਨ ਵੀ ਨਹੀਂ ਦਿੱਤਾ ਜੀ ਉਹਦੇ 'ਚ ਵਿਵਾਦ ਹੋਇਆ ਉਹਦੇ 'ਚ ਪੰਜਾਬ ਪੁਲਿਸ ਚੱਕਣ ਆਈ ਸੀ ਤੇ ਅਸੀਂ ਤੇ ਹੁਣ ਪਹੁੰਚੇ ਆ ਪਤਾ ਲੱਗਦਾ ਹੁਣ ਕਰਨਾਲ ਵਾਲੀ ਪੁਲਿਸ ਵੀ ਆਈ ਹੈ ਨਾਲ ਦੇਖੋ ਜੀ ਕੀ ਕਰਦੇ ਚਲੇ ਗਏ ਐ ਐਮਐਲ ਯਾਹਾਂ ਸੇ ਐਮਐਲ ਜੀ ਸਾਨੂੰ ਪਤਾ ਹੀ ਨਹੀਂ ਅਸੀਂ ਅਜੇ ਹੁਣ ਪਹੁੰਚੀ ਆ ਤੁਹਾਡੇ ਨਾਲ ਹੀ ਪਹੁੰਚੇ ਆ ਤੁਹਾਡੇ ਪਿੱਛੇ ਹੀ ਸਰਪੰਚ ਸਾਹਿਬ ਕਾਂਗੇ ਸਰਪੰਚ ਸਾਹਿਬ ਵੀ ਨਹੀਂ ਮਿਲੇ ਅਸੀਂ ਪਹੁੰਚੀ ਆ ਜੇ ਤੁਹਾਡੇ ਨਾਲ ਹੀ ਕੁਝ ਵੀ ਬਾਅਦ ਮੈਂ ਆਈ ਆ ਅਭੀ ਆਈ ਆ ਸਰ ਪਹਿਲੇ ਕਰਨਾਲ ਪੁਲਿਸ ਨਹੀਂ ਆਈ ਤੋਂ ਪਹਿਲੇ ਪੰਜਾਬ ਪੁਲਿਸ ਬੈਠ ਤੇ ਕੋਈ ਇਹਨਾਂ ਨੇ ਬਾੜ ਪੀੜਤਾ ਵਾਸਤੇ ਬਿਆਨ ਦਿੱਤਾ ਜੀ ਬਿਆਨ ਇਹ ਦਿੱਤਾ ਜੀ ਸਰਕਾਰ ਕੁਝ ਬੋਲ ਨਹੀਂ ਰਹੀ ਬਾੜ ਪੀੜਤਾ ਵਾਸਤੇ ਨਾ ਸੈਂਟਰ ਸਰਕਾਰ ਬੋਲ ਰਹੀ ਹੈ ਨਾ ਪੰਜਾਬ ਸਰਕਾਰ ਬੋਲ ਰਹੀ ਹੈ ਉਸ ਬਿਆਨ ਦੇ ਵਿਆਪ ਤੇ ਇਹਨਾਂ ਨੂੰ ਹੁਣ ਪੰਜਾਬ ਪੁਲਿਸ ਚੱਕਣ ਆਈ ਹੈ ਜੀ ਤੋਂ ਸਰਕਾਰ ਤੋਂ ਹਾਂ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਦਾ ਇਹ ਐਮਐਲਏ ਆ ਜੀ ਮੌਕੇ ਦਾ ਐਮਐਲਏ ਆ ਸਰ ਤੋਂ ਕੋਈ ਵੜਕਾਉ ਬਿਆਨ ਦੀ ਹੈ ਕੁਝ ਨਹੀਂ ਬਸ ਯਹੀ ਵੀ ਇਤਨਾ ਫਲੱਡ ਹੋਇਆ ਹੈ ਬਿਨ ਨੁਕਸਾਨ ਹੋਇਆ ਹੈ ਕੁਝ ਕਰਨੇ ਨਹੀਂ ਦੇ ਰਹੀ ਸਰਕਾਰ ਨਾ ਫੰਡ ਰੀਲੀਜ਼ ਨਾ ਕੁਝ ਵੀ ਇਸ ਵਜ੍ਹਾ ਸੇ ਤੋਂ ਸਰਪੰਚ ਸਾਹਿਬ ਕੇ ਰਿਸ਼ਤੇਦਾਰ ਹੈ ਇਹ ਹਾਂ ਉਹਨਾਂ ਸਰਦੋਜੀ ਹੈ ਜਾਂਚ ਹੋਣੀ ਚਾਹੀਦੀ ਹੈ ਇਹਦੀ ਮਾਮਲਾ ਗਲਤੀ ਹੈ ਜੀ ਹੁਣ ਜੇ ਕੋਈ ਸਰਕਾਰ ਦਾ ਜਾਂ ਨੁਮਾਇੰਦਾ ਜਾਂ ਕੋਈ ਆਮ ਨੁਮਾਇੰਦਾ ਕੋਈ ਵੀ ਬਾਤ ਚੁੱਕਦਾ ਤੇ ਉਹਨੂੰ ਚੁੱਕ ਕੇ ਪੰਜਾਬ ਪੁਲਿਸ ਹਰਿਆਣਾ ਪੁਲਿਸ ਜਾਂ ਸੈਂਟਰ ਗਵਰਨਮੈਂਟ ਪੁਲਿਸ ਉਹਨੂੰ ਚੁੱਕਣ ਭੇਜਦੇ ਇੱਕ ਮੋਜੀਚ ਬੰਦਾ ਹੈ ਉਹਨੇ ਕਿਹੜਾ ਗਲਤ ਬਿਆਨ ਦਿੱਤਾ ਇਹ ਕਹੀ ਗਿਆ ਜੀ ਬਾੜ ਪੀਟਤਾਂ ਦੀ ਸੁਣੀ ਜਾਏ ਇਹਨਾਂ ਨੂੰ ਨੁਕਸਾਨ ਹੋ ਰਿਹਾ ਡੰਗਰ ਮਾਲ ਡੰਗਰ ਟਰੈਕਟਰ ਫਸਲ ਟਰਾਲੀਆਂ ਜੀਆਂ ਦਾ ਨੁਕਸਾਨ ਹੈ ਡੰਗਰ ਪਾਕਿਸਤਾਨ ਤੱਕ ਭੌਂ ਗਏ ਇਹ ਪਠਾਨਵਾਜ ਜਰਾ ਜੀ ਆਪਣਾ ਨੀਤ ਸਿੰਘ ਅੰਦਾਲਾ ਸਨੌਰ ਹਲਕਾ ਜੀ ਹਰਮੀਤ ਸਿੰਘ ਨੀਤ ਸਿੰਘ ਦੀ ਲੱਗਾ ਸੀ ਕਿ ਇਨਕੀ ਅਰੈਸਟ ਹੋ ਸਕਤੀ ਹੈ ਤਬਹੀ ਹਾਂ ਪਰ ਰਾਤ ਕੋਈ ਆਇਆ ਇਹਨਾਂ ਨੂੰ ਤੇ ਕੋਈ ਪਤਾ ਨਹੀਂ ਇਹ ਤੇ ਵੈਸੇ ਰਿਸ਼ਤੇਦਾਰੀ ਚਾਏ ਨੇ ਇਹ ਤੇ ਪੰਜਾਬ ਪੁਲਿਸ ਸਵੇਰੇ ਗੇਟ ਟੱਪ ਕੇ ਆਈ ਏ ਕਿਸੇ ਦੇ ਘਰਾਂ ਚ ਚੋਰਾ ਅੰਗਰ ਪੰਜਾਬ ਪੁਲਿਸ ਆਈ ਏ ਗੇਟਾਂ ਨੂੰ ਲੋਕ ਲੱਗੇ ਨੇ ਉਹ ਪੁੱਛਤਾਸ ਕਰਨੇ ਆਈ ਸੀ ਰੇਸਤਾ ਪਤਾ ਨਹੀਂ ਜੀ ਸਰਹੱਦ ਸੀ ਤੇ ਉਨੀ ਪਹੁੰਚੇ ਆ ਹੁਣ ਪਤਾ ਲੱਗਦਾ ਕਿ ਕਿੱਥੇ ਨੇ ਕੋਣ ਕੋ ਲੈ ਤੋ ਨਹੀਂ ਗਏ ਆਪਣੇ ਨਹੀਂ ਅਜੇ ਨਹੀਂ ਲੈ ਕੇ ਨਹੀਂ ਗਏ ਤੇ ਇਹ ਵੀ ਨਹੀਂ ਪਤਾ ਲੱਗਾਇਆ ਨੇ ਜਾਂ ਨਹੀਂ ਲਗਾਇਆ ਮੇਰੇ ਖਿਆਲ ਸਾਨੂੰ ਤਾਂ ਮਿਲੇ ਹੀ ਨਹੀਂ ਆ ਕੀ ਪਤਾ ਸਾਨੂੰ ਮਿਲੇ ਹੀ ਨਹੀਂ ਸਰਪੰਚੀ ਦਾ ਵੀ ਨੰਬਰ ਸਵਿਚ ਆਫ ਜਾ ਰਿਹਾ ਦੋਨੋਂ ਹੀ ਨਹੀਂ ਮਿਲ ਰਹੇ ਪਤਾ ਨਹੀਂ ਹੁਣ ਦੋਨੋਂ ਲੱਗੇ ਨੇ ਜਾਂ ਕਿੱਥੇ ਕੀਤਾ ਕੋਈ ਪਤਾ ਨਹੀਂ ਸਾਨੂੰ ਇਸ ਟਾਈਮ ਅਸੀਂ ਤੇ ਘਰ ਆ ਕੇ ਪਤਾ ਕੀਤਾ ਤਾਂ ਘਰ ਵੀ ਕੋ ਨਹੀਂ ਤੇ ਪੰਜਾਬ ਪੁਲਿਸ ਵੇਰੇ ਗੇਟ 'ਤੇ ਪਹੁੰਚਾਈਏ ਲੋਕ ਲੱਗੇ ਨੇ ਪੰਜਾਬ ਪੁਲਿਸ ਐਵੇਂ ਚੋਰਾਂ ਘਰਾਈਏ ਜੀ ਕੈਮਰੇ ਲੱਗੇ ਮੈਂ ਕੈਮਰੇ ਲੱਗੇ ਨੇ ਸਾਰੇ ਲੱ आपके गांव में सुबह से पुलिस की टीमें आ रही हैं कुछ पता चला क्या मामला है? नहीं सर कुछ नहीं पता चला पंजाब पुलिस की गाड़ी थी देखी है पांच छह गाड़ी थी कितने की घूम ये? ये तो रहे हैं। और उसके पुलिस की गाड़ी अब करनाल करनाल देखी है, है। तो लाडी सरपंच के रिश्तेदार रिश्तेदार तो है उनके तो उन्होंने बयान दिया है आम पार्टी धक्का कर रही है पंजाब में अरेस्ट करने आए थे उनको ये नहीं पता अरेस्ट करने आए थे जहाँ उनके साथ गाड़ियाँ थी तो अब चले गए घूम हाँ रही है, भी भी। आ, लोकल पुलिस की गाड़ी ये है कितने बजे आए थे पता नहीं कोई कंफर्म नहीं है बात कितने लेकिन लेकिन देखी है गाड़ी, हाँ, गाड़ी देखी है पठान माजरा जी को पंजाब पुलिस उठाने आई है उसकी टक्कर में यहाँ आए हुए थे वो हाँ यहाँ क्या अरेस्ट कर गए नहीं आज नदिया अभी जाते हैं देखते हैं अभी तो आया और लाडी सरपंच का भी नंबर स्विच ऑफ जा रहा है वो तो फिर ये आए तो देखते हैं अभी आपको अभी आप हमें जब जानकारी मिली है मैं और भी गाड़ियां आ रही हैं